ਫਾਰਮ ਟਰੈਕ ਹੈਗਾ ਜੀ ਸੱਠ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਨੜਿੰਨਵੇਂ ਮਾਡਲ ਹੈ ਵੀਰੇ।
ਨੜਿੰਨਵੇਂ ਮਾਡਲ ਆ, ਪੰਜਾਬ ਨੰਬਰ ਜੀ?
ਪੰਜਾਬ।
ਡਿਮਾਂਡ ਜੀ?
ਡਿਮਾਂਡ ਵੀਰੇ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂਜੀ।
ਹਾਂ, ਇੱਕ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ।
ਸਵਰਾਜ ਅੱਠ ਸੌ ਪਚਵੰਜਾ, ਇਹ ਮਾਡਲ ਜੀ?
ਦੋ ਹਜ਼ਾਰ ਦੋ। ਡਿਮਾਂਡ ਦੋ ਲੱਖ ਬਾਹਠ ਹਜ਼ਾਰ ਆ, ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਨੈਟ ਦੇ ਦਿਆਂ।
ਫਾਰਮ ਟਰੈਕ ਪੈਂਹਠ ਹੈਗਾ ਜੀ E P I ਵਾਲਾ।
ਮਗਰਾੜ ਮਗਰੂੜ ਨਾਲ ਦੇ ਜਮਾ ਸ਼ੀਸ਼ੇ ਵਰਗੇ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Talwandi Sabo Tractor Mandi ਤੇ, ਜੋ ਕਿ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਆ, ਤੇ ਬਾਈ ਬਰਾੜ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਵੀਰੇ?
ਵਧੀਆ ਜੀ ਵਧੀਆ, ਤੁਸੀਂ ਸੁਣਾਓ?
ਵਧੀਆ ਵਧੀਆ, ਕਾਇਮ ਪੂਰੇ।
ਠੀਕ ਹੈ ਜੀ। ਤੇ ਕਿੰਨੇ ਟਰੈਕਟਰ ਹੈ ਜੀ ਅੱਜ ਆਪਣੇ ਕੋਲ?
ਦਸ ਆ ਜੀ।
ਠੀਕ ਹੈ ਜੀ। ਤੇ ਪਿੰਡ ਜੀ ਕਿਹੜਾ ਆਪਣਾ?
ਪਿੰਡ ਆਪਣਾ ਦਿਉਣਾ ਵੀਰੇ, ਬਠਿੰਡੇ ਤੋਂ ਮੁਕਤਸਰ ਰੋਡ ਤੇ।
ਹਾਂਜੀ।
ਹਾਂਜੀ, ਬਾਕੀ ਦਿਉਣ ਆਪਣੀ ਹੈਗਾ ਰੋਡ ਦੇ ਉੱਪਰ ਹੀ ਨੌਰਾ ਆਪਣਾ।
ਹਾਂਜੀ।
ਆਪਦਾ ਹੀ ਆ।
ਠੀਕ ਹੈ ਜੀ।
ਬਠਿੰਡੇ ਤੋਂ ਜਦੋਂ ਮੁਕਤਸਰ ਨੂੰ ਜਾਓਗੇ, ਬਠਿੰਡੇ ਤੋਂ ਤੁਹਾਨੂੰ ਪਊਗਾ ਸਤਾਰਾਂ ਕਿਲੋਮੀਟਰ, ਮੁਕਤਸਰੋਂ ਪਊਗਾ ਸਤਾਈ ਤੀਹ ਕਿਲੋਮੀਟਰ ਦੇ ਵਿੱਚ।
ਹਾਂਜੀ। ਠੀਕ ਹੈ ਜੀ।
ਹਾਂ, ਜੇ ਕਿਸੇ ਵੀਰ ਨੇ ਉੱਥੇ ਵੀ ਆਪਾਂ ਨੂੰ ਮਿਲਣਾ ਹੋਵੇ, ਮੰਡੀ ਤੋਂ ਬਿਨਾ ਉੱਥੇ ਮਿਲ ਸਕਦਾ।
ਉੱਥੇ ਨੌਰੇ ਚ ਟੌਪ ਵਾਲੇ ਮਾਡਲ ਹੁੰਦੇ ਆ?
ਨੌਰੇ ਚ ਜ਼ਿਆਦਾ ਉੱਚਾ ਮਾਡਲ ਆ, ਟਰੈਕਟਰ ਵੱਧ ਰੱਖਦੇ ਆ।
ਹਾਂਜੀ। ਡਾਊਨ ਮਾਡਲ ਹੋ ਰਿਹਾ।
ਡਾਊਨ ਮਾਡਲ ਉਰੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਜੇ ਕਿਸੇ ਨੇ ਲੋਨ ਲਾਣ ਕਰਾਉਣਾ, ਉਹ ਉੱਥੇ ਹੈਗੀ ਹੈ ਸੁਵਿਧਾ।
ਉਹ ਕਰਵਾ ਦਾਂਗੇ ਵੀਰੇ, ਕੋਈ ਚੱਕਰ ਨਹੀਂਗਾ।
ਠੀਕ ਹੈ ਜੀ।
ਹਾਂ।
ਸਭ ਤੋਂ ਪਹਿਲਾਂ ਟਰੈਕਟਰ ਦਿਖਾਉਣਾ ਬਾਈ ਜੀ। ਫਾਰਮ ਟਰੈਕ ਹੈਗਾ ਜੀ ਸੱਠ ਵਾਲਾ। ਕਿੰਨੇ ਮਾਡਲ ਹੈ ਜੀ ਇਹ?
ਨੜਿੰਨਵੇਂ ਮਾਡਲ ਹੈ ਵੀਰੇ।
ਨੜਿੰਨਵੇਂ ਮਾਡਲ ਆ, ਪੰਜਾਬ ਨੰਬਰ ਜੀ?
ਪੰਜਾਬ ਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਅੱਧੇ ਚਾਰੇ ਟਾਇਰ ਪੰਜਾਹ ਪੈਸੇ ਨੇ ਵੀਰੇ।
ਪੰਜਾਹ ਪੈਸੇ ਟਾਇਰਾਂ।
ਕੰਪਨੀ ਦੇ ਟਾਇਰ ਨੇ, ਪਿੱਛੇ ਅਪੋਲੋ, ਅੱਗੇ ਐਮ ਆਰ ਐਫ।
ਠੀਕ ਆ ਜੀ।
ਹੂੰ।
ਸਿੰਗਲ ਕਲੱਚ ਜਾਂ ਡਬਲ ਜੀ?
ਡਬਲ ਡਬਲ ਜੀ, ਡਬਲ।
ਡਬਲ ਕਲੱਚ ਆ।
ਹਾਂ।
ਠੀਕ ਆ ਜੀ।
ਹਾਂਜੀ।
ਓਰੀਜਨਲ ਹੀ ਹੈ ਬਈ ਕੰਡੀਸ਼ਨ?
ਹਾਂ, ਰੀਨ ਵਾਲਾ ਵੀਰੇ, ਹਲਕਾ ਫੁਲਕਾ ਜਿਵੇਂ ਮਗਰਾੜਾਂ ਦਾ ਮਾੜਾ ਮੋਟਾ ਹੋ ਗਿਆ ਮਾਡਲ ਦੇ ਹਿਸਾਬ ਨਾਲ ਯਾਰ, ਪਾਣੀ ਪੂਣੀ ਮਾੜੇ ਕਰਕੇ ਉਨਾ ਕੁ ਹੈਗਾ ਵੀਰੇ, ਹੋਰ ਨਹੀਂ ਕੋਈ ਹੈਗਾ।
ਮਗਰਾੜਾਂ ਦੀ ਟੱਚ। ਠੀਕ ਆ ਜੀ। ਠੀਕ ਆ ਜੀ। ਇੰਜਨ ਗੇਅਰ ਦਾ ਬਈ?
ਹਾਂ, ਇੰਜਨ ਗੇਅਰ ਦਾ ਪੂਰਾ ਵਧੀਆ, ਚਲਾਈ ਨਵੇਂ ਵਰਗੀ ਆ।
ਠੀਕ ਹੈ ਜੀ। ਸੈਲਫ ਵਾਲਾ?
ਹਾਂ ਹਾਂ, ਸੈਲਫ ਸਟਾਰਟ ਆ ਜੀ, ਸਾਰਾ ਸਮਾਨ ਨਾਲ ਹੈ, ਪੰਜਾਬ ਨੰਬਰ ਹੈ, ਪਹਿਲੀ ਪਾਰਟੀ ਦਾ ਟਰੈਕਟਰ ਹੈ।
ਠੀਕ ਆ ਜੀ। ਪਹਿਲੀ ਪਾਰਟੀ ਦਾ।
ਹਾਂਜੀ।
ਮਾਡਲ ਜੀ?
ਮਾਡਲ ਨੜਿੰਨਵੇਂ।
ਨੜਿੰਨਵੇਂ ਮਾਡਲ ਆ। ਕਾਗਜ਼ ਪੱਤਰਾਂ ਦੀ ਗਾਰੰਟੀ ਹੋਊ?
ਓਕੇ ਹੈ ਵੀਰੇ, ਓਕੇ, ਰੀਜਨਲ ਆਰਸੀ ਹੈ ਬਸ, ਨੌ ਇਹ ਹੁੰਦਾ ਨਹੀਂ, ਨੀਵਾਂ ਮਾਡਲ ਆ, ਡਾਊਨ ਮਾਡਲ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਡਿਮਾਂਡ ਜੀ?
ਡਿਮਾਂਡ ਵੀਰੇ ਇੱਕ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂਜੀ।
ਹਾਂ, ਇੱਕ ਲੱਖ ਤੇ ਸੱਤਰ ਹਜ਼ਾਰ ਦਾ ਟਰੈਕਟਰ ਦੇ ਦਿਆਂਗੇ।
ਜਮਾਂ ਜੀ?
ਬਸ ਜਮਾ ਨੈਟ ਹੀ ਹੈ।
ਠੀਕ ਹੈ ਜੀ। ਸਾਹਮਣੇ ਹੈਗਾ ਜੀ ਟੌਪ ਮਾਡਲ ਵਾਲਾ ਕਹਿ ਸਕਦੇ ਇਹਨੂੰ, ਫਾਰਮ ਟਰੈਕ ਪੈਂਹਠ ਹੈਗਾ ਜੀ E P I ਵਾਲਾ, ਝੋਟਾ ਟਰੈਕਟਰ ਹੈ ਇਹ।
ਇਹ ਮਾਡਲ ਵੀਰੇ ਨੌ ਹੈ ਇਹ।
ਮਾਡਲ ਜੀ ਇਹ? ਹਾਂਜੀ।
ਲੋਕਲ ਨੰਬਰ ਹੈ ਸਾਡਾ ਮੁਕਤਸਰ ਦਾ।
ਠੀਕ ਹੈ ਜੀ, ਮੁਕਤਸਰ ਦਾ ਨੰਬਰ ਆ।
ਹਾਂ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ, ਟਾਇਰ ਐਮ ਆਰ ਐਫ ਦੇ ਟਰੈਕਟਰ ਨੂੰ ਅੱਸੀ ਪੈਸੇ ਆ।
ਵੱਡੇ ਟਾਇਰਾਂ ਵਾਲਾ ਆ ਗਿਆ ਜੀ ਇਹ, ਸੋਲਾਂ ਦੇ ਟਾਇਰਾਂ ਵਾਲਾ।
ਸੋਲਾਂ ਦੇ ਟਾਇਰਾਂ ਵਾਲਾ ਆ ਗਿਆ। ਟੌਪ ਮਾਡਲ ਆ, ਡਬਲ ਡਿਸਟ੍ਰੀਬਿਊਟਰ ਵਾਲਾ।
ਡਬਲ ਡਿਸਟ੍ਰੀਬਿਊਟਰ।
ਮਗਰਾੜ ਮਗਰੂੜ ਨਾਲ ਦੇ ਜਮਾ ਸ਼ੀਸ਼ੇ ਵਰਗੇ ਨੇ।
ਠੀਕ ਹੈ ਜੀ, ਨਾਲ ਦੇ ਮਾਡਲ।
ਪਲੇਟਾਂ ਸਰਕਾਰੀ ਲੱਗੀਆਂ ਹੋਈਆਂ।
ਠੀਕ ਹੈ ਜੀ, ਰੁਪਈਆ ਲਾਉਣ ਦੀ ਲੋੜ ਨਹੀਂ।
ਹਾਂ। ਹਾਂ, ਰੁਪਈਆ ਲਾਉਣ ਦੀ ਲੋੜ।
ਫਾਈਬਰ ਵਾਲੀ ਹੁੱਡ ਵੀ ਲੱਗੀ ਹੋਈ ਆ।
ਹਾਂ, ਸਾਰਾ ਕੁਝ ਹੀ ਲੱਗਿਆ ਹੋਇਆ ਸਮਾਨ ਪੂਰਾ ਵੀਰੇ ਸਾਰਾ।
ਹਾਂਜੀ, ਠੀਕ ਹੈ ਜੀ।
ਟੌਪ ਲਿੰਕ ਹੈ ਨਹੀਂ, ਉਹ ਘਰੇ ਪਈ ਆ, ਦੇ ਦਾਂਗੇ।
ਉਹ ਵੀ ਨਾਲ ਮਿਲ ਜੂਗੀ।
ਹਾਂ ਹਾਂ, ਰਿਵਰਸ ਪੀਟੀਓ ਵਾਲਾ, ਡਬਲ ਕਲੱਚ ਆ, ਫੁੱਲ ਟੌਪ ਵਾਲਾ ਮਾਡਲ।
ਰਿਵਰਸ ਪੀਟੀਓ ਵਾਲਾ ਟਰੈਕਟਰ ਆ ਗਿਆ ਜੀ। ਫਰੰਟ ਵਾਲੇ ਟਾਇਰ ਵੀ ਵੱਡੇ ਆ ਬਈ?
ਹਾਂ, ਸੱਤ ਪੰਜਾਹ ਸੋਲਾਂ ਦੇ ਟਾਇਰ ਆ।
ਕੀ ਕੰਡੀਸ਼ਨ ਰਹੂ ਟਾਇਰਾਂ ਦੀ?
ਕੰਡੀਸ਼ਨ ਟਾਇਰ ਅੱਸੀ ਪੈਸੇ ਚਾਰੇ ਐਮ ਆਰ ਐਫ ਦੇ।
ਠੀਕ ਆ ਜੀ।
ਹਾਂਜੀ ਹਾਂਜੀ।
ਪਾਵਰ ਸਟੀਅਰਿੰਗ, ਡਬਲ ਹੀ ਪੰਪ ਆ, ਡਬਲ ਹੀ ਡਿਸਟ੍ਰੀਬਿਊਟਰ।
ਹਾਂਜੀ ਹਾਂਜੀ ਹਾਂਜੀ।
ਇਹ ਰੰਗ ਪੇਂਟ ਦੀ ਗੱਲਬਾਤ?
ਰੰਗ ਪੇਂਟ ਦਾ ਵੀਰੇ ਹਲਕੀ ਫੁਲਕੀ ਟਚਿੰਗ ਸੌ ਦੀ ਹੈਗੀ ਆ।
ਸੌ ਦੀ ਆ।
ਬਾਕੀ ਓਰੀਜਨਲ ਆ ਸਰ।
ਠੀਕ ਆ ਜੀ। ਬਾਈ ਕਹਿੰਦਾ ਦੱਸ ਕੇ ਦੇਵਾਂਗੇ। ਸੌ ਦੀ ਹਲਕੀ ਫੁਲਕੀ ਹੈਗੀ ਆ ਤੇ ਇੰਜਨ ਗੇਅਰ ਦਾ ਤਾਂ
ਹਾਂਜੀ ਹਾਂਜੀ। ਇੰਜਨ ਗੇਅਰ ਦਾ ਪੂਰਾ ਵਧੀਆ ਵੀਰੇ, ਉਹਦੇ 'ਚ ਨਹੀਂ ਕਮੀ ਹੈਗੀ।
ਠੀਕ ਆ ਜੀ।
ਹਾਂਜੀ,
ਖਾਲੀ ਡੈਕ ਦੀ ਘਾਟ ਆ ਬਸ।
ਡੈਕ ਦੀ ਘਾਟ ਆ, ਹਾਂ ਬਸ।
ਬਾਕੀ ਸਾਰਾ
ਉਹੀ ਲਾਉਣਾ ਹੈ ਤੇ ਜਾਂ ਡੀਜ਼ਲ ਪਾਉਣਾ।
ਠੀਕ ਆ ਜੀ।
ਹਾਂ, ਸਾਰਿਆਂ ਨਾਲੋਂ ਮਹਿੰਗੀ ਆਹ ਚੀਜ਼ ਆ ਯਾਰ।
ਤੇ ਹਾਂਜੀ, ਟਾਇਰ।
ਹਾਂ, ਇਹ ਪਾਉਣੇ ਅੱਜ ਕੱਲ ਬਹੁਤ ਔਖੇ ਆ।
ਟਾਇਰ ਰੁਪਈਆ ਪਏ ਨੇ।
ਨਾਲੇ ਆਹ ਕੰਪਨੀ ਤਾਂ ਸਾਰਿਆਂ ਨਾਲੋਂ ਸਿਰੇ ਦੀ ਆ।
ਐਮ ਆਰ ਐਫ।
ਹਾਂ, ਐਮ ਆਰ ਐਫ ਦੀ ਵੀਰੇ।
ਟੌਪ ਵਾਲੀ ਕੰਪਨੀ।
ਹਾਂ, ਇਹਦੇ ਤਾਂ ਪਾਉਣੇ ਹੋਣ ਤਾਂ ਪਹਿਲੀ ਗੱਲ ਤਾਂ ਪੈਂਦੇ ਉਹ ਨਹੀਂ ਯਾਰ।
ਹਾਂਜੀ।
ਹੈ ਤੇ ਜੇ ਪਾਉਣੇ ਹੋਣ ਤਾਂ ਹਰੇਕ ਬੰਦਾ ਪਵਾ ਨਹੀਂ ਸਕਦਾ।
ਇੰਨੇ ਦਾ ਤਾਂ ਹਲਕਾ ਟਰੈਕਟਰ ਆ।
ਹਾਂ, ਹਲਕਾ ਟਰੈਕਟਰ ਆ ਜਾਂਦਾ ਵੀਰੇ, ਹਾਂ।
ਨੌ ਮਾਡਲ ਆ, ਡਿਮਾਂਡ ਜੀ?
ਡਿਮਾਂਡ ਵੀਰੇ ਤਿੰਨ ਪੰਤਾਲੀ ਆ।
ਤਿੰਨ ਪੰਤਾਲੀ ਤਾਂ ਡਿਮਾਂਡ ਆ ਜੀ।
ਹਾਂਜੀ।
ਕਿੰਨੇ ਕੁ ਦਾ ਹੋ ਜੂ ਇਹ ਜੀ?
ਬਸ ਵੀਰੇ ਸਵਾ ਤਿੰਨ ਦਾ ਦੇ ਦਿਆਂਗੇ ਯਾਰ।
ਸਵਾ ਤਿੰਨ ਦਾ ਬਣ ਜੂ ਜੀ?
ਹਾਂਜੀ ਹਾਂਜੀ।
ਠੀਕ ਆ ਜੀ।
ਹਾਂਜੀ।
ਸਾਹਮਣੇ ਫੇਰ ਆ ਗਿਆ ਜੀ ਸੱਠ ਵਾਲਾ ਫਾਰਮ ਟਰੈਕ। ਜਿਵੇਂ ਬਾਈ ਫਾਰਮ ਟਰੈਕ ਦਾ ਕੰਮ ਕਰਕੇ ਜ਼ਿਆਦਾ ਖੁਸ਼ ਆ ਨਾ ਬਾਈ?
ਹਾਂ, ਮੋਜਾ ਹੀ ਵੱਧ ਆ ਇਹਦੇ ਨਾਲ। ਫਾਰਮ ਟਰੈਕ।
ਠੀਕ ਹੈ ਮਤਲਬ ਪਹਿਲਾਂ ਤੋਂ ਸਟਾਰਟ ਹੀ ਕੰਮ ਫਾਰਮ ਟਰੈਕ ਤੋਂ ਕਰੇ।
ਹਾਂ, ਫਾਰਮ ਟਰੈਕ ਤੋਂ ਕੀਤਾ ਹੋਇਆ।
ਠੀਕ ਆ, ਉਹਦੇ ਨਾਲ ਲਗਾਇਆ ਵਾ ਜੀ।
ਦੋ ਹਜ਼ਾਰ ਮਾਡਲ ਹੈ ਇਹ, ਫਸਟ ਪਾਰਟੀ ਦਾ ਟਰੈਕਟਰ ਆਪਣਾ ਲੋਕਲੀ ਬਠਿੰਡੇ ਦਾ ਨੰਬਰ ਹੈ।
ਠੀਕ ਆ ਜੀ।
ਠੀਕ ਹੈ ਨਾ, ਟਾਇਰ ਅੱਧੇ ਆ ਟਰੈਕਟਰ ਨੂੰ।
ਹਾਂਜੀ।
ਕੰਡੀਸ਼ਨ ਬਹੁਤ ਜ਼ਿਆਦਾ ਚੰਗੀ ਹੈ।
ਪੰਜਾਬ ਨੰਬਰ।
ਪੰਜਾਬ ਨੰਬਰ, ਲੋਕਲ ਬਠਿੰਡਾ।
ਬਠਿੰਡੇ ਦਾ ਨੰਬਰ ਹੈ।
ਪਹਿਲੀ ਪਾਰਟੀ ਦਾ ਹੀ ਟਰੈਕਟਰ ਹੈ।
ਪਹਿਲੀ ਪਾਰਟੀ।
ਇਹ ਨਹੀਂ ਹੈਗਾ ਵੀ ਆਪਾਂ ਉਂ ਕਹੀ ਜਾਂਦੇ ਆ ਵੀ ਪਹਿਲੀ ਪਾਰਟੀ ਦੇ ਨਾਂ ਤੁਰਿਆ ਫਿਰਦਾ ਹੈ ਹੀ, ਪਹਿਲੀ ਪਾਰਟੀ ਤੋਂ ਲਿਆ ਹੋਇਆ ਟਰੈਕਟਰ।
ਠੀਕ ਆ ਜੀ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਵੀਰੇ ਓਰੀਜਨਲ ਹੈ।
ਆ ਸਟਿੱਕਰ ਸਟੁੱਕਰ ਵੀ ਨਾਲ
ਹਾਂ, ਨਾਲ ਦੇ ਵੀਰੇ। ਆਹ ਚੀਜ਼ ਦੇਖੋ ਨਾ, ਆਹ ਫਾਰਮ ਟਰੈਕ ਸੱਠ ਪੰਤਾਲੀ ਨੂੰ ਨੜਿੰਨਵੇਂ ਤੇ ਦੋ ਹਜ਼ਾਰ ਚ ਹੀ ਆਈ ਹੈ।
ਹਾਂਜੀ।
ਉਦੋਂ ਬਾਅਦ ਤਾਂ ਐ ਲਿਖਿਆ ਆਉਣ ਲੱਗ ਗਿਆ।
ਇਸ ਤੋਂ ਬਾਅਦ ਤਾਂ ਪ- ਦੂਜੀਆਂ ਆ ਗਈ ਸੀ, ਇਹ ਸਟਿੱਕਰ ਆ ਗਏ ਸੀ।
ਹਾਂ, ਦੂਜੇ ਹਾਂਜੀ ਹਾਂਜੀ ਹਾਂਜੀ।
ਇਹ ਪਲੇਟ ਜੀ ਆ ਗਈ।
ਹਾਂ, ਇਹ ਉਹ ਚੀਜ਼ ਆ ਗਈ, ਨਾਲ ਦੇ ਹੀ ਹੈ ਵੀ।
ਪੰਜਾਹ ਪੈਸੇ ਟਾਇਰਾਂ ਦੀ ਕੰਡੀਸ਼ਨ?
ਹਾਂ, ਅੱਧੇ ਟਾਇਰ ਹੈ, ਅੱਧੋ ਵੱਧ, ਆਪਾਂ ਅੱਧੇ ਹੀ ਕਵਾਂਗੇ ਜੀ।
ਅੱਧੇ ਹੀ ਕਵਾਂਗੇ।
ਹਾਂਜੀ ਹਾਂਜੀ।
ਠੀਕ ਆ ਜੀ। ਤੇ ਡਿਮਾਂਡ ਜੀ ਇਹਦੀ?
ਡਿਮਾਂਡ ਇੱਕ ਲੱਖ ਬਾਨਵੇਂ ਹਜ਼ਾਰ ਰੁਪਏ।
ਇੱਕ ਬਾਨਵੇਂ ਡਿਮਾਂਡ ਆ ਤੇ ਮਾਡਲ ਆ ਗਿਆ ਜੀ ਇਹ?
ਪੂਰਾ ਦੋ ਹਜ਼ਾਰ ਹੈ, ਕਲੱਚ ਡਬਲ ਹੈ।
ਡਬਲ ਕਲੱਚ ਵਾਲਾ।
ਹਾਂ।
ਤੇ ਕਿੰਨੇ ਕੁ ਦਾ ਹੋ ਜੂ ਇਹ ਜੀ?
ਪਚਾਸੀ ਹਜ਼ਾਰ ਦਾ ਦੇ ਦਾਂਗੇ ਵੀਰੇ।
ਇੱਕ ਲੱਖ ਪਚਾਸੀ ਦਾ ਜੀ।
ਹਾਂਜੀ ਹਾਂਜੀ।
ਠੀਕ ਆ ਜੀ। ਅੱਗੇ ਆ ਗਿਆ ਦੋਸਤੋ ਸਵਰਾਜ ਅੱਠ ਸੌ ਪਚਵੰਜਾ, ਇਹ ਮਾਡਲ ਜੀ?
ਦੋ ਹਜ਼ਾਰ ਦੋ।
ਦੋ ਹਜ਼ਾਰ ਦੋ ਮਾਡਲ ਆ। ਇਹ ਆ ਗਿਆ ਜੀ ਡੀਲਕਸ ਮਾਡਲ ਵਾਲਾ।
ਡੀਲੈਕਸ ਮਾਡਲ ਆ, ਟਾਇਰ ਇਹਦੇ ਅੱਸੀ ਪੈਸੇ ਆ ਜੀ।
ਹਾਂਜੀ।
ਨੰਬਰ ਪੰਜਾਬ ਹੈ, ਸੈਕੰਡ ਪਾਰਟੀ ਦੇ ਨਾਂ ਹੈ।
ਠੀਕ ਹੈ ਜੀ, ਪੰਜਾਬ ਨੰਬਰ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਹੈ?
ਟਾਇਰ ਵੀਰੇ ਅੱਸੀ ਕੁ ਪੈਸੇ ਮੰਨ ਲਓ। ਚਾਰੇ, ਹਾਂ।
ਬਾਈਕ ਵਾਲੇ ਦਾ ਪੂਰੇ ਘੈਂਟ ਪਏ ਟਾਇਰ।
ਹਾਂਜੀ।
ਕੰਪਨੀ ਦੇ ਟਾਇਰ ਆ ਵਧੀਆ।
ਹਾਂਜੀ, ਇੰਜਨ ਗੇਅਰ ਵਧੀਆ ਪੂਰਾ।
ਠੀਕ ਹੈ ਜੀ।
ਹਾਂ, ਛੇ ਝਰੀ ਹੈ। ਇਸ ਮਾਡਲ 'ਚ ਨਾ ਇੱਕੀ ਝਰੀ ਜ਼ਿਆਦਾ ਆਇਆ।
ਛੇ ਝਰੀ।
ਇਹ ਛੇ ਹੈ ਵੀਰੇ।
ਠੀਕ ਹੈ ਜੀ। ਇਹ ਛੇ ਝਰੀ ਆ ਤੇ ਇੱਕ ਡੀਲਕਸ ਮਾਡਲ।
ਡੀਲੈਕਸ ਮਾਡਲ ਹੈ, ਗੋਲ ਹਿੱਸੇ
ਗੋਲ ਹੰਡੀ ਵਾਲਾ। ਠੀਕ ਹੈ ਜੀ।
ਹਾਂਜੀ ਹਾਂਜੀ।
ਮਾਡਲ ਆ ਗਿਆ ਦੋ ਹਜ਼ਾਰ ਦੋ, ਡਿਮਾਂਡ ਜੀ?
ਡਿਮਾਂਡ ਦੋ ਲੱਖ ਬਾਹਠ ਹਜ਼ਾਰ ਆ, ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਨੈਟ ਦੇ ਦਿਆਂਗੇ।
ਪੂਰੇ ਦੋ ਪੰਤਾਲੀ ਹੈ?
ਹਾਂ ਵੀਰੇ, ਦੋ ਪੰਤਾਲੀ।
ਪੂਰਾ ਡਿਸਕਾਊਂਟ ਕਰਤਾ ਬਾਈ ਨੇ ਪਹਿਲਾਂ ਹੀ। ਡਬਲ ਕਲੱਚ ਆ ਗਿਆ।
ਡਬਲ ਕਲੱਚ ਆ।
ਠੀਕ ਆ ਜੀ। ਸਾਹਮਣੇ ਆ ਗਿਆ ਜੀ ਸਵਰਾਜ ਅੱਠ ਪਚਵੰਜਾ ਚਾਰ ਸਟਾਰ।
ਰਿਵਰਸ ਪੀਟੀਓ, ਡਬਲ ਪੰਪ, ਇਹ ਬਿਨਾ ਡਿਸਟ੍ਰੀਬਿਊਟਰ ਵਾਲਾ?
ਬਿਨਾਂ ਡਿਸਟ੍ਰੀਬਿਊਟਰ ਵਾਲਾ।
ਪਾਵਰ ਸਟੀਅਰਿੰਗ ਵਾਲਾ।
ਪਿਓਰ ਬਾਰਾਂ ਮਾਡਲ ਹੈ, ਸਾਈਡ ਤੇ ਜਾਲੀ ਵਾਲੇ ਪੱਲਿਆਂ ਵਾਲਾ।
ਠੀਕ ਆ ਜੀ।
ਹਾਂਜੀ।
ਇਹ ਲੋਨ ਵਾਲਾ ਟਰੈਕਟਰ ਕਹਿ ਸਕਦੇ ਇਹਨੂੰ ਆਪਾਂ?
ਹਾਂ, ਲੋਨ ਹੋ ਜੂ ਇਹਦੇ ਤੇ, ਕੋਈ ਨਹੀਂ, ਕਰਵਾ ਦਿਆਂਗੇ।
ਠੀਕ ਆ ਜੀ।
ਬਾਕੀ ਇਹ ਟਰੈਕਟਰ ਦੀ ਨਾ ਕੰਡੀਸ਼ਨ ਬਹੁਤ ਜ਼ਿਆਦਾ ਸਾਫ਼ ਹੈ, ਤੁਸੀਂ ਦਿਖਾਓ ਸਾਰਾ ਟਰੈਕਟਰ ਹੀ।
ਰੰਗ ਪੇਂਟ ਦਾ ਜੀ?
ਰੰਗ ਪੇਂਟ ਦਾ ਵੀਰੇ ਸਾਰਾ ਓਰੀਜਨਲ ਹੈ।
ਠੀਕ ਆ ਜੀ।
ਰੰਗ ਪੇਂਟ ਨਹੀਂ ਹੋਇਆ ਕਿਤੇ ਵੀ।
ਮਗਰਾੜਾ ਮਗਰੂੜਾ ਦੀ ਕੰਡੀਸ਼ਨ ਪੂਰੀ ਚੰਗੀ ਪਈ ਆ।
ਬੰਪਰ ਨਾ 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 ਕਿਤੇ ਕੁਛ ਨਹੀਂ। ਮਗਰਾੜ ਮਰੂੜ ਬਹੁਤ ਜ਼ਿਆਦਾ ਸਾਫ਼।
ਰਿਮ ਰੁਮ ਵੀ ਐਂ ਪਿਆ।
ਆਹ ਸਾਈਡਾਂ ਸੁੱਡਾਂ ਦੇਖੋ ਸਾਰੇ, ਕੋਈ ਹੁੱਕ ਹੱਕ, ਟੌਪ ਲਿੰਕ, ਮਗਰਾੜਾਂ ਦੀਆਂ ਛੱਤਾਂ ਛੁੱਤਾਂ ਵਿੰਗੀਆਂ ਟੇਢਾਂ।
ਠੀਕ ਹੈ ਜੀ। ਵਧੀਆ ਕੰਡੀਸ਼ਨ ਚ ਆ।
ਉਹ ਬਹੁਤ ਵਧੀਆ, ਬਹੁਤ ਸਾਫ਼ ਆਪਦੇ ਮਾਡਲ ਦੇ ਹਿਸਾਬ ਨਾਲ।
ਚੌਦਾਂ ਦੇ ਟਾਇਰਾਂ 'ਚ ਆ ਗਿਆ।
ਚੌਦਾਂ ਦੇ ਟਾਇਰ ਆ, ਅੱਸੀ ਪੈਸੇ ਟਾਇਰ ਐਮ ਆਰ ਐਫ ਦੇ ਨੂੰ।
ਠੀਕ ਆ ਜੀ, ਅੱਸੀ ਪੈਸੇ ਕੰਡੀਸ਼ਨ ਆ ਬਈ ਟਾਇਰਾਂ ਦੀ। ਟਰੈਕਟਰ ਦੀ ਕੰਡੀਸ਼ਨ ਦੀ ਗੱਲਬਾਤ ਕਰੀਏ, ਟਰੈਕਟਰ ਦੀ ਕੰਡੀਸ਼ਨ ਵੀ ਅੱਸੀ ਪੈਸੇ ਪਈ ਆ।
ਹਾਂਜੀ ਹਾਂਜੀ।
ਇਹ ਟਰੈਕਟਰ ਬਿਨਾ ਡਬਲ ਡਿਸਟ੍ਰੀਬਿਊਟਰ ਤੋਂ ਆਇਆ ਕੰਪਨੀ?
ਕੱਲਾ ਵੀਰੇ ਡਿਸਟ੍ਰੀਬਿਊਟਰ ਨਹੀਂ ਆਇਆ ਇਹ ਚ, ਹੋਰ ਸਾਰਾ ਟੌਪ ਆ।
ਹਾਂਜੀ, ਪਾਵਰ ਆ ਗਿਆ।
ਜੇ ਡਿਸਟ੍ਰੀਬਿਊਟਰ ਲਾਉਣਾ ਹੋਵੇ ਤਾਂ ਨੌਂ ਹਜ਼ਾਰ ਦਾ ਮਸਲਾ ਉਹ ਸਾਰਾ, ਕੰਪਨੀ ਚੋਂ ਕਿੱਟ ਮਿਲ ਜਾਂਦੀ ਹੈ ਤੇ ਉਵੇਂ ਹੀ ਕਸੀ ਜਾਂਦੀ ਹੈ।
ਠੀਕ ਹੈ। ਪੰਜਾਬ ਨੰਬਰ ਆ।
ਹਾਂ, ਪੰਜਾਬ ਨੰਬਰ ਹੈ, ਘਰ ਦਾ ਹੀ, ਘਰ ਚ ਨੌਂ ਆ, ਸੈਕੰਡ ਪਾਰਟੀ ਦੇ ਨੌਂ।
ਠੀਕ ਹੈ ਜੀ, ਸੈਕੰਡ।
ਹਾਂ, ਜਿਵੇਂ ਪਹਿਲਾਂ ਇੱਕ ਭਾਈ ਨੇ ਲਿਆ ਸੀ, ਫਿਰ ਦੂਜੇ ਨੂੰ ਵੰਡ ਕੇ ਆ ਗਿਆ, ਉਹਨੇ ਨੌਂ ਹਾਂਜੀ।
ਵੰਡ ਚ ਆਇਆ ਸੀ। ਠੀਕ ਹੈ ਜੀ। ਤੇ ਦੋ ਹਜ਼ਾਰ ਬਾਰਾਂ ਮਾਡਲ ਆ, ਡਿਮਾਂਡ ਜੀ?
ਚਾਰ ਪੈਂਹਠ ਆ ਜੀ।
ਚਾਰ ਲੱਖ ਪੈਂਹਠ ਹਜ਼ਾਰ ਰੁਪਏ ਦਾ ਡਿਮਾਂਡ ਆ। ਕਿੰਨੇ ਕੁ ਦਾ ਹੋ ਜੂ ਬਈ ਇਹ?
ਚਾਰ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦੇਂਗੇ।
ਚਾਰ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਬਈ ਤੁਹਾਨੂੰ ਆ ਮਿਲ ਜੂ, ਲੋਨ ਵੀ ਹੋ ਜੂ ਤੇ ਪੁਰਾਣਾ ਵੀ ਕੱਟਿਆ ਜੂ।
ਵੀਰੇ, ਇਹਦੇ ਚ ਆਏ ਆ, ਕਈ ਵਾਰ ਨਾ ਅਗਲੇ ਨੂੰ ਇਹ ਲੱਗਦਾ ਵੀ ਬਾਰਾਂ ਮਾਡਲ ਦਾ ਯਾਰ ਰੇਟ ਬਾਹਲਾ ਕਹਿ ਰਹੇ ਆ।
ਹਾਂਜੀ।
ਜਿਹੜਾ ਸ਼ਵਰਾਜ ਹੈ ਨਾ, ਇਹਦਾ ਮਾਡਲ ਨਹੀਂ ਵਿਕਦਾ, ਇਹਦੀ ਕੰਡੀਸ਼ਨ ਵਿਕਦੀ ਹੈ।
ਹਾਂਜੀ। ਹਾਂਜੀ। ਕੰਡੀਸ਼ਨ ਵਿਕਦੀ ਹੈ।
ਜਿਹੜਾ ਸ਼ਵਰਾਜ ਟਰੈਕਟਰ ਹੈ, ਇੱਕੋ ਜਿਹਾ ਇਹੋ ਜਿਹਾ ਟਰੈਕਟਰ ਹੈ ਇਹ, ਜਿਹਦੀ ਕੰਡੀਸ਼ਨ ਹੀ ਵਿਕਦੀ ਹੈ।
ਹੂੰ ਇਹਦਾ ਮਾਡਲ ਨਹੀਂ ਵਿਕਦਾ।
ਮਾਡਲ ਨਹੀਂ ਵਿਕਦਾ। ਬਾਰਾਂ ਮਾਡਲ ਤੁਹਾਨੂੰ ਤਿੰਨ ਲੱਖ ਸੱਠ ਹਜ਼ਾਰ ਦਾ ਵੀ ਮਿਲ ਜੂਗਾ।
ਹਾਂਜੀ।
ਇਹ ਨਹੀਂ ਗੱਲ ਹੈਗੀ। ਤੇ ਬਾਰਾਂ ਮਾਡਲ ਦਾ ਆਪਾਂ ਰੇਟ ਥੋਥੋਂ ਕਹਿ ਵੀ ਕੀ ਰਹੇ ਹਾਂ।
ਹਾਂ
ਗੱਲ ਪਰ ਚੀਜ਼ ਚੀਜ਼ ਦਾ ਬਹੁਤ ਫਰਕ ਹੈ ਇਹਦੇ ਚ, ਅੰਤਰ ਬਹੁਤ ਹੈ ਗੱਲ, ਪਰ ਵਿਕਦੀ ਇਹਦੀ ਕੰਡੀਸ਼ਨ ਹੈ।
ਜੈ ਜੀ ਕੰਡੀਸ਼ਨ ਹੈ ਵੀ ਉਹੇ ਜਿਹਾ ਰੇਟ।
ਉਹੋ ਜਿਹਾ ਰੇਟ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਜੇ ਆਪਾਂ ਐਡਰੈਸ ਦੀ ਗੱਲਬਾਤ ਕਰੀਏ?
ਐਡਰੈਸ ਵੀਰੇ, ਦਿਉਣ ਆਪਣਾ ਪਿੰਡ ਹੈ, ਜ਼ਿਲ੍ਹਾ ਬਠਿੰਡਾ ਜੀ।
ਹਾਂਜੀ।
ਬਠਿੰਡੇ ਤੋਂ ਜਦੋਂ ਮੁਕਤਸਰ ਨੂੰ ਜਾਓਗੇ, ਬਠਿੰਡੇ ਤੋਂ ਬਾਰਾਂ ਤੋਂ ਤੇਰਾਂ ਕਿਲੋਮੀਟਰ ਤੇ ਪਿੰਡ ਹੈ।
ਹਾਂਜੀ।
ਰੋਡ ਦੇ ਉੱਪਰ ਹੀ ਆਪਣੀ ਦੁਕਾਨ ਹੈ।
ਠੀਕ ਹੈ ਜੀ।
ਜੇ ਕਿਸੇ ਵੀਰ ਨੇ ਉੱਥੇ ਮਿਲਣਾ ਹੋਵੇ ਮੰਡੀ ਤੋਂ ਬਿਨਾ ਤਾਂ ਹਾਂ, ਉੱਥੇ ਮਿਲ ਲੇ।
ਦੁਕਾਨ ਤੋਂ ਬਿਨਾਂ ਉੱਥੇ?
ਬਾਕੀ ਜੇ ਕੱਲੇ ਟਰੈਕਟਰ ਦੀ ਵੀਡੀਓ ਦੇਖਣੀ ਹੈ ਤਾਂ ਇੰਸਟਾਗ੍ਰਾਮ ਦੇ ਉੱਤੇ ਆਪਣਾ ਪੇਜ ਹੈ ਬਰਾੜ ਟਰੈਕਟਰ ਜ਼ੀਰੋ ਜ਼ੀਰੋ ਬਾਈ।
ਹਾਂਜੀ।
ਠੀਕ ਹੈ, ਉਹਦੇ ਤੇ ਜਾ ਕੇ ਕੋਈ ਵੀ ਦੇਖ ਸਕਦਾ, ਪੇਜ ਨੂੰ ਫੋਲੋ ਕਰ ਲਿਓ।
ਠੀਕ ਹੈ ਜੀ।
ਹਾਂਜੀ।
ਮੰਡੀ ਦੀ ਕੀ ਲੋਕੇਸ਼ਨ ਰਹੂ ਜੀ?
ਮੰਡੀ ਦੀ ਲੋਕੇਸ਼ਨ ਸਤਾਈ ਨੰਬਰ ਪਲਾਟ ਹੈ ਜੀ।
ਹਾਂਜੀ।
ਪੈਟਰੋਲ ਪੰਪ ਦੇ ਨਾਲ Talwandi Sabo ਵਾਲੀ ਸਾਈਡ ਹੈ।
ਠੀਕ ਆ ਜੀ।
ਹਾਂਜੀ ਹਾਂਜੀ।
ਤੇ ਕੰਟੈਕਟ ਨੰਬਰ ਜੀ?
ਕੰਟੈਕਟ ਨੰਬਰ ਛਿਆਨਵੇਂ ਪੰਜ ਇੱਕ ਇੱਕ ਜ਼ੀਰੋ ਜ਼ੀਰੋ ਚਾਰ ਨੌਂ ਨੌਂ।
ਠੀਕ ਹੈ ਜੀ।
ਹਾਂਜੀ, ਇਹੀ WhatsApp number ਆਪਣਾ, ਇਹੀ ਆਪਣਾ ਕੰਟੈਕਟ ਨੰਬਰ ਹੈ ਜੀ।
ਹਾਂਜੀ। ਠੀਕ ਆ ਜੀ।
ਹਾਂਜੀ।
ਧੰਨਵਾਦ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ, ਧੰਨਵਾਦ।